ਨਸ਼ਿਆਂ ਦੇ ਨਾਂ ਤੇ ਗੰਦ ਖਾਣਾ ਛੱਡ ਦਿਓ। ਅੱਜ ਤੁਸੀਂ ਦੇਖਦੇ ਹੋ, ਜਿਨ੍ਹਾਂ ਨੂੰ ਅਸੀਂ ਕੁਦਰਤੀ ਸਰੋਤ ਮੰਨਦੇ ਸੀ ਕਿ ਭੁੱਕੀ ਅਫੀਮ ਨਾ ਇੱਕ ਕੁਦਰਤੀ ਪੈਦਾਵਾਰ ਆ, ਤਾਂ ਇਹਦਾ ਸਾਨੂੰ ਕੋਈ ਨੁਕਸਾਨ ਨਹੀਂ। ਭੁੱਕੀ ਸਪਰੇਹਾਂ ਵਾਲੀ ਆਉਣ ਲੱਗ ਗਈ, ਡੋਡੇ ਸਪਰੇਹਾਂ ਵਾਲੇ ਨੇ, ਤੇ ਅਫੀਮ ਸਿੰਥੈਟਿਕ ਆ, ਜੀਭ ਵਾਲੀ ਗੋਲੀ। ਮੈਡੀਕਲ ਨਸ਼ਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਆ, ਚਿੱਟਾ ਬਿਲਕੁਲ ਇੱਕ ਸਿੰਥੈਟਿਕ ਡਰੱਗ ਦੇ ਰੂਪ ਦੇ ਵਿੱਚ ਆ ਰਿਹਾ। ਮੈਂ ਇਹ ਕਹਿਣਾ ਯਾਰ, ਆਪਣੇ ਮਾਂ-ਬਾਪ, ਭੈਣ ਭਾਈ, ਰਿਸ਼ਤੇਦਾਰ ਦੀ, ਜਵਾਕਾਂ ਦੀ ਆਪਾਂ ਨੂੰ ਫਿਕਰ ਨਹੀਂ, ਘੱਟੋ ਘੱਟ ਆਪਦੇ ਸਰੀਰ ਦੀ ਹੋਈ ਕਰ ਲਓ। ਇਹ ਨਾ ਇੱਕ ਬਾਡੀ ਆਪਾਂ ਨੂੰ ਪਰਮਾਤਮਾ ਨੇ ਇੱਕ ਦਾਤ ਹੈ ਨਾ ਦਿੱਤੀ ਆ, ਜਿਹਦੇ ਬਾਅਦ ਦੇ ਵਿੱਚੋਂ ਨਹੀਂ ਆਪਾਂ ਕਹਿ ਦਈਏ ਨਾ ਕੋਈ ਮੇਨਟੇਨੈਂਸ ਇਹ ਚੀਜ਼ਾਂ ਨਹੀਂ ਕਰ ਸਕਦੇ। ਇਹ ਚੀਜ਼ਾਂ ਬਾਅਦ ਚੋਂ ਪਛਤਾਉਣ ਦਾ ਮੌਕਾ ਵੀ ਨਹੀਂ ਮਿਲਦਾ। ਇਹ ਚੀਜ਼ਾਂ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੱਕ, ਸਾਡੇ ਲੀਵਰ ਨੂੰ ਖਾਤਮੇ ਵੱਲ, ਸਾਡੀਆਂ ਕਿਡਨੀਆਂ ਨੂੰ ਖਾਤਮੇ ਵੱਲ, ਸਾਨੂੰ ਹਾਰਟ ਅਟੈਕ ਹਨਾ, ਸਾਨੂੰ ਦਿਮਾਗੀ ਪ੍ਰੋਬਲਮ, ਸਾਡਾ ਕੋਈ ਅੰਗ ਪੈਰ ਖੜ ਜਾਣਾ, ਸਾਨੂੰ ਬਹੁਤ ਜਿਹੜਾ ਸਾਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾਉਂਦਾ ਪਹੁੰਚਾਉਂਦਾ ਇਹ ਚੀਜ਼ਾਂ ਨਾਲ ਸਾਨੂੰ ਇਹ ਆਪਾਂ ਕਹਿ ਸਕਦੇ ਹਾਂ ਸਰੀਰਕ ਤੌਰ ਤੇ ਵੀ ਸਾਨੂੰ ਇਹ ਖਤਮ ਕਰਦੀਆਂ ਨੇ। ਫਿਰ ਇਕੱਲੇ ਸਾਨੂੰ ਨਹੀਂ, ਸਾਡੇ ਪਰਿਵਾਰ ਦੇ ਲੋਕ ਇੱਕ ਮਾਨਸਿਕ ਬਿਮਾਰੀ ਨਾਲ ਆਪਾਂ ਕਹਿ ਦਈਏ ਵੀ ਪੀੜਤ ਹੋ ਜਾਂਦੇ ਆ। ਸਾਡੀਆਂ ਮਾਵਾਂ ਟੈਨਸ਼ਨਾਂ 'ਚ ਰਹਿੰਦੀਆਂ ਨੇ, ਸਾਡੀਆਂ ਭੈਣਾਂ ਟੈਨਸ਼ਨਾਂ 'ਚ ਰਹਿੰਦੀਆਂ ਨੇ। ਇੱਕ ਘਰ ਵਾਲੀ ਇੱਕ ਘਰ ਵਾਲਾ ਜਦੋਂ ਨਸ਼ਾ ਕਰਕੇ ਸੁੱਤਾ ਪਿਆ ਹੁੰਦਾ, ਉਹਨੂੰ ਦੇਖ ਦੇਖ ਇੱਕ ਜੋਤ ਝੁਰਦੀ ਆ। ਇੱਕ ਜਵਾਕਾਂ ਦੇ ਮੂੰਹ ਦੇਖਣ ਵਾਲੇ ਹੁੰਦੇ ਨੇ, ਜਦੋਂ ਉਹਨਾਂ ਦਾ ਪਿਓ ਇੱਕ ਨਸ਼ਾ ਕਰਕੇ ਘਰੇ ਵਾਪਸ ਆਉਂਦਾ, ਉਹ ਉਹਨਾਂ ਨੂੰ ਲਾਡ ਲਡਾਉਣ ਦੀ ਬਜਾਏ ਆਪਾਂ ਕਹਿ ਦਈਏ ਹਨਾ ਬਈ ਉਹਨਾਂ ਨੂੰ ਇੱਕ ਦੂਰ, ਕਿਉਂਕਿ ਉਹਨੂੰ ਲੱਗਦਾ ਹੁੰਦਾ ਵੀ ਇਹ ਜਵਾਕ ਬਈ ਮੇਰਾ ਸਵਾਦ ਖਰਾਬ ਕਰਦੇ ਨੇ, ਉਹਨਾਂ ਦੀ ਕਿਚ ਕਿਚ ਉਹ ਤੋਂ ਬਰਦਾਸ਼ਤ ਨਹੀਂ ਹੁੰਦੀ। ਕੀ ਅੱਜ ਸਾਨੂੰ ਨਸ਼ਾ ਪਿਆਰਾ ਹੋ ਗਿਆ? ਅੱਜ ਅਸੀਂ ਇੰਨੇ ਕੁ ਕਮਜ਼ੋਰ ਹੋ ਗਏ ਕਿ ਅਸੀਂ ਨਸ਼ੇ ਤੋਂ ਬਾਹਰੇ ਨਹੀਂ ਆ ਸਕਦੇ? ਅਸੀਂ ਆ ਸਕਦੇ ਹਾਂ। ਆਪਣੇ ਆਪ ਦਾ ਇੱਕ ਰਸਤਾ ਚੁਣ ਲਓ ਕਿ ਨਸ਼ੇ ਚੋਂ ਬਾਹਰੇ ਆਉਣਾ ਕੁਛ ਨਹੀਂ ਹੁੰਦਾ। ਨਸ਼ਾ ਛੱਡ ਕੇ ਕਦੇ ਕੁਛ ਨਹੀਂ ਹੁੰਦਾ ਹੁੰਦਾ ਨਸ਼ਾ ਛੱਡ ਕੇ ਕਦੇ ਬੰਦਾ ਮਰਦਾ ਨਹੀਂ, ਨਸ਼ਾ ਕਰਕੇ ਰੋਜ਼ਾਨਾ ਵੀ ਬੰਦੇ ਮਰਦੇ ਆ। ਬਾਕੀ ਇੱਕ ਦਿਮਾਗ ਦੇ ਵਿੱਚ ਉਹ ਕਰ ਲਓ ਕਿ ਨਸ਼ਾ ਛੱਡਣਾ ਛੱਡਿਆ ਜਾਊਗਾ। ਸਾਡੇ ਨਾਲ ਸੰਪਰਕ ਕਰ ਲਿਓ, ਵੀਰ ਕਲੀਨਿਕ, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ। ਨੰਬਰ ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ ਦੂਜਾ, ਇਕਾਨਵੇਂ ਇੱਕ ਸੌ ਚੁਰੰਜਾ ਤਿੰਨ ਜ਼ੀਰੋ ਪੱਚੀ ਤੇ ਤੀਜਾ ਪਚਾਸੀ ਪੰਜ ਸੌ ਨੱਬੇ ਚਾਲੀ ਸੱਤ ਸੌ ਦਸ। ਸਕਰੀਨ ਤੇ ਵੀ ਚੱਲਦੇ ਹੋਣਗੇ। ਸਤਿ ਸ਼੍ਰੀ ਅਕਾਲ।